Then hello guys, ਅੱਜ ਮੈਂ ਤੁਹਾਡੇ ਸਾਹਮਣੇ ਇੱਕ ਹੋਰ ਨਿਊ ਤਰੀਕੇ ਨਾਲ ਕਹਿ ਲਓ ਕਿ ਪੇਂਟ ਸੂਟ ਦੇ ਉੱਪਰ ਕਰਨਾ ਬਹੁਤ ਹੀ ਸੌਖਾ ਤਰੀਕਾ ਹੈ। ਦੇਖੋ ਹੁਣ ਜਿੱਦਾਂ ਕਿ ਆਪਾਂ ਪੈਨਸਿਲ ਨਾਲ ਡਰੋਅ ਕਰਦੇ ਹਾਂ, ਦੇਖੋ ਪੈਨਸਿਲ ਨਾਲ ਇਹ ਇਸ ਪੈਨਸਿਲ ਨਾਲ ਡਰੋਅ ਕਰਦੇ ਹਾਂ ਆਪਾਂ, ਉੱਪਰ ਫਿਰ ਕਲਰ ਕਰਦੇ ਹਾਂ। ਬਟ ਹੁਣ ਮੈਂ ਇੱਕ ਇਹੋ ਜਿਹਾ ਤਰੀਕਾ ਲੈ ਕੇ ਆਈ ਹਾਂ ਜਿਹਦੇ ਨਾਲ ਆਪਾਂ ਨੂੰ ਪੈਨਸਿਲ ਨਾਲ ਡਰੋਅ ਕਰਨ ਦੀ ਕੋਈ ਲੋੜ ਨਹੀਂ ਪੈਣੀ। ਹੁਣ ਤੁਸੀਂ ਦੇਖੋ, ਆਹ ਜਿਹੜੇ ਮੇਰੇ ਹੱਥ ਵਿੱਚ ਇੱਕ ਫਲਾਰ ਨੇ, ਦੋ ਫਲਾਰ ਨੇ, ਜਿਹੜੇ ਕਿ ਤੁਸੀਂ ਆਮ ਹੀ ਦੇਖੇ ਹੋਣਗੇ। ਅੱਜ ਕੱਲ੍ਹ ਇਹਨਾਂ ਦਾ ਬਹੁਤ ਟਰੈਂਡ ਚੱਲ ਰਿਹਾ, ਮਤਲਬ ਕਿ ਬਹੁਤ ਹਰ ਇੱਕ ਘਰ ਕੀ ਇਹ ਅਵੇਲੇਬਲ ਹੁੰਦੇ ਨੇ। ਬਟ ਕੀ ਆ, ਤੁਸੀਂ ਇਹਨਾਂ ਦੇ ਨਾਲ ਹੀ ਕੀ ਕਰ ਸਕਦੇ ਹੋ ਪੇਂਟ। ਲਾਈਕ ਜਿੱਦਾਂ ਆਹ ਫਲਾਰ ਹੈ, ਆਹ ਫਲਾਰ ਡਿੱਟੋ ਮੈਂ ਇਹਦੇ ਨਾਲ ਬਣਾਇਆ, ਫੁੱਲੀ ਇਹਦੇ ਨਾਲ ਬਣਾਇਆ ਹੋਇਆ ਹੈ। ਤਾਂ ਕੀ ਆ, ਹੁਣ ਤੁਸੀਂ ਦੇਖੋ ਇਸ ਫਲਾਰ ਨਾਲ ਐਡਾ ਸੋਹਣਾ ਫਲਾਰ ਆਪਾਂ ਪੇਂਟ ਕਰ ਸਕਦੇ ਹਾਂ, ਕਿਸੇ ਨੇ ਇਮੈਜਿਨ ਵੀ ਨਹੀਂ ਕੀਤਾ ਹੋਣਾ। ਆਪਾਂ ਅੱਜ ਮੈਂ ਤੁਹਾਨੂੰ ਕਰਕੇ ਦਿਖਾਉਂਦੀ ਹਾਂ, ਤਾਂ ਤੁਸੀਂ ਟਰਾਈ ਜ਼ਰੂਰ ਕਰੋ ਜੀ। Then start ਕਰੀਏ ਵੀਡੀਓ। ਤਾਂ ਪਹਿਲਾਂ ਕੀ ਤੁਸੀਂ ਜਿਹੜਾ ਮਰਜ਼ੀ ਕਲਰ ਦਾ ਪੇਂਟ ਲੈ ਲਓ, ਜਿਹੜਾ ਮਰਜ਼ੀ ਕਲਰ ਲੈ ਲਓ। ਤਾਂ ਮੈਂ ਬਰਾਊਨ ਦਾ ਕਰ ਚੁੱਕੀ ਹਾਂ। Then ਹੁਣ ਆਪਾਂ ਚਲੋ ਬਲੂ ਦਾ ਕਰ ਲੈਂਦੇ ਹਾਂ। ਬਲੂ ਕਲਰ ਲੈ ਚੁੱਕੇ ਹਾਂ, ਡਾਰਕ ਬਲੂ। ਐਂਡ ਹੁਣ ਕੀ ਕਰਾਂਗੇ ਆਪਾਂ ਇਹਨੂੰ ਵੀ ਦੇਖੋ ਥੋੜ੍ਹਾ ਬਹੁਤ ਬਰੱਸ਼ ਦੀ ਵੀ ਲੋੜ ਪਵੇਗੀ ਆਪਾਂ ਨੂੰ, ਤਾਂ ਕਰਕੇ ਆਪਾਂ ਬਿਲਕੁਲ ਵੀ ਬਰੱਸ਼ ਤੋਂ ਦੂਰ ਨਹੀਂ ਜਾਣਾ, ਬਸ ਇੰਨਾ ਕਿ ਡਰੋਅ ਕਰਨ ਦੀ ਲੋੜ ਨਹੀਂ ਪੈਣੀ। Then brush ਨੂੰ ਡਿਪ ਕਰੋ ਕਲਰ 'ਚ ਐਂਡ ਥੋੜ੍ਹਾ ਜਿਹਾ ਬਰੱਸ਼ ਨੂੰ ਕਿ ਹਲਕਾ ਕਰ ਲਓ, ਮਤਲਬ ਕਿ ਬਾਹਲਾ ਉਹਦੇ ਵਿੱਚ ਉਹ ਨਾ ਹੋਵੇ। ਦੇਖੋ ਇੱਦਾਂ ਇੱਦਾਂ ਕਰਕੇ ਥੋੜ੍ਹਾ ਜਿਹਾ ਪਾਣੀ, ਆਪਣੇ ਕੋਲੇ ਵਾਟਰ ਕਲਰ ਹੈ ਨਾ, ਤਾਂ ਕਰਕੇ ਥੋੜ੍ਹਾ ਜਿਹਾ ਪਾਣੀ ਜ਼ਿਆਦਾ ਲੱਗੇਗਾ। ਬਟ ਕੀ ਕਰਨਾ ਤੁਸੀਂ, ਇੱਦਾਂ ਇੱਦਾਂ ਕਰਕੇ ਇਹਨੂੰ ਫਿਲਅਪ ਕਰ ਲੈਣਾ, ਮਤਲਬ ਕਿ ਜਿਹੜੇ ਇਹਦੇ ਗੋਲ ਗੋਲ ਪੱਤੀਆਂ ਹੁੰਦੀਆਂ ਨਾ, ਵਿੱਚ ਇਹਦੇ ਜਗ੍ਹਾ ਹੁੰਦੀ ਜਿਹਦੇ ਵਿੱਚ ਕਲਰ ਭਰ ਜਾਂਦਾ। ਦੇਖੋ ਹੁਣ ਇਹਦੇ ਕਲਰ ਭਰਿਆ ਪਿਆ, ਅਤੇ ਇਹਦੇ ਨਾਲ ਕੀ ਹੁੰਦਾ ਗਾ, ਜਦੋਂ ਕਲਰ ਭਰ ਜਾਏਗਾ, ਜਦੋਂ ਆਪਾਂ ਇਹਨੂੰ ਨੀਚੇ ਯੂਜ਼ ਕਰਾਂਗੇ ਕੱਪੜੇ ਦੇ ਉੱਪਰ, ਤਾਂ ਇਹ ਕੀ ਦੂਰ ਤੱਕ ਫੈਲ ਜਾਏਗਾ, ਜਿਹਦੇ ਨਾਲ ਆਪਣਾ ਫਲਾਰ ਕੀ ਆਟੋਮੈਟਿਕ ਬਣ ਕੇ ਤਿਆਰ ਹੋ ਜਾਏਗਾ। ਤਾਂ ਤੁਹਾਨੂੰ ਕੀ ਘਬਰਾਉਣ ਦੀ ਲੋੜ ਨਹੀਂ ਵੀ ਸਾਰੇ ਪੱਤੀਆਂ 'ਤੇ ਹੋ ਨਹੀਂ ਰਿਹਾ ਐਦਾਂ ਜਿਉਂ, ਠੀਕ ਹੈ। ਦੇਖੋ ਤਾਂ ਕੀ ਹੈ, ਹੁਣ ਇੱਦਾਂ ਕਰਕੇ ਸਭ 'ਤੇ ਚਲੋ ਜੀ ਇੱਦਾਂ ਫਲਾਰ ਨੂੰ ਕੀ ਆ ਭਿਉਂ ਲਓ। ਫਿਰ ਉਸ ਤੋਂ ਬਾਅਦ ਕੀ ਇਹਦੀ ਨੀਚੇ ਵਾਲੀ ਜਿਹੜੀ ਹੁੰਦੀ ਹੈ ਡੰਡੀ, ਉਹਨੂੰ ਇੱਦਾਂ ਫੜ ਲਓ। ਇੱਦਾਂ ਫੜ ਕੇ ਬਸ ਇੱਦਾਂ ਇਹਨੂੰ ਇੱਦਾਂ ਕੱਪੜੇ ਦੇ ਉੱਪਰ ਇੱਕ ਵਾਰੀ ਧਰ ਦਿਓ। ਇੱਦਾਂ ਧਰ ਕੇ ਕੱਪੜੇ ਦੇ ਉੱਪਰ ਤਾਂ ਇੱਕ ਬਰੱਸ਼ ਲੈ ਲਓ, ਉਹਦੀ ਬੈਕ ਸਾਈਡ ਉਹਦੀ ਬੈਕ ਸਾਈਡ ਨਾਲ ਜਿੱਦਾਂ ਜਿੱਦਾਂ ਪੱਤੀਆਂ ਪਈਆਂ ਹੋਈਆਂ ਨੇ, ਉੱਦਾਂ ਉੱਦਾਂ ਹੀ ਉਹਨਾਂ ਨੂੰ ਕੀ ਕਰੋ, ਇੱਦਾਂ ਦਾ ਥੋੜ੍ਹਾ ਥੋੜ੍ਹਾ ਨੀਚੇ ਨੀਚੇ ਨੂੰ ਕਰਦੇ ਜਾਓ ਤਾਂ ਕਿ ਉਹ ਜੰਮ ਜਾਣ। ਜਦੋਂ ਕੱਪੜੇ ਦੇ ਉੱਪਰ ਜੰਮ ਜਾਣਗੀਆਂ ਤਾਂ ਇਹ ਕੀ ਹੈ, ਜਿਹੜਾ ਕਲਰ ਹੋਊਗਾ ਇਹਦੇ ਵਿੱਚੋਂ ਕੀ ਨਿਕਲ ਕੇ ਆਟੋਮੈਟਿਕ ਕੱਪੜੇ ਦੇ ਉੱਪਰ ਲੱਗ ਜਾਏਗਾ, ਜਿਹਦੇ ਨਾਲ ਆਪਣਾ ਥੋੜ੍ਹਾ ਬਹੁਤ ਅੰਦਾਜ਼ਾ ਜਿਹੜਾ ਕੀ ਆ ਫਲਾਰ ਦਾ ਆ ਜਾਏਗਾ।
ਦੇਖੋ ਹੁਣ ਤੁਸੀਂ ਹੌਲੀ ਹੌਲੀ ਕੀ ਆ ਡਿਪ ਹੋ ਰਿਹਾ, ਡਿਪ ਕਲਰ ਨੀਚੇ ਜਾ ਰਿਹਾ। ਥੋੜ੍ਹਾ ਬਹੁਤ ਹੈਂਡ ਨਾਲ ਕਰ ਦਿਓ, ਜਿਹੜਾ ਕੀ ਆ ਥੋੜ੍ਹਾ ਜਲਦੀ ਹੋ ਜਾਏਗਾ। ਅਤੇ ਦੇਖੋ, ਬਹੁਤ ਸੌਖਾ ਤਰੀਕਾ ਹੈ। ਹੁਣ ਇਹਨੂੰ ਚੱਕ ਲਓ। ਦੇਖੋ, ਤੁਹਾਡੇ ਸਾਹਮਣੇ ਕੀ ਇੱਕ ਚੀਜ਼। ਦੇਖੋ, ਕਈ ਜਿਹੜੇ ਸੂਟ ਹੁੰਦੇ ਨੇ ਨਾ ਸੂਤੀ, ਜੇ ਤੁਸੀਂ ਉਹਨਾਂ ਦੇ ਉੱਪਰ ਇੱਦਾਂ ਦਾ ਡਿਜ਼ਾਈਨ ਕਰੋਗੇ ਨਾ, ਇੱਦਾਂ ਦਾ ਕਰਕੇ ਫਿਰ ਹੋਰ ਕਲਰ ਦਾ ਇਹਦੇ ਇਹਦੇ ਨਾਲ ਹੀ ਇੰਨੇ ਇੰਨੇ ਕੁ ਜਗ੍ਹਾ 'ਤੇ ਕਰ ਦਿਓ, ਫਿਰ ਇਹਦੇ ਨਾਲ ਹੀ ਇੰਨੇ ਕੁ ਜਗ੍ਹਾ 'ਤੇ, ਇੰਨੇ ਜਗ੍ਹਾ, ਇਹ ਸਾਰੇ ਸੂਟ ਦੇ ਉੱਪਰ ਕੀ ਆਪਾਂ ਕਲਰ ਇੱਦਾਂ ਦਾ ਕਰ ਸਕਦੇ ਹਾਂ। ਬਟ ਹੁਣ ਮੈਂ ਤੁਹਾਨੂੰ ਇਹਨੂੰ ਹੀ ਸੂਟ ਕਰਕੇ ਦਿਖਾਉਂਦੀ ਹਾਂ। ਦੇਖੋ, ਕਲਰ ਆਪਾਂ ਬਰੱਸ਼ 'ਚ ਲੈ ਲਿਆ। ਹੁਣ ਤੁਸੀਂ ਇੱਕ ਵਾਰ ਤੁਹਾਨੂੰ ਕੀ ਡਿਜ਼ਾਈਨ ਮਿਲ ਚੁੱਕਿਆ, ਤਾਂ ਤੁਸੀਂ ਕੀ ਇਹਨੂੰ ਫਿਲਅਪ ਕਰ ਦਿਓ। ਲਓ ਜੀ, ਇੱਕ ਲੀਫ ਆਪਣੀ ਬਣ ਕੇ ਤਿਆਰ ਹੈ। ਐਂਡ then next, ਤਾਂ ਦੇਖੋ ਕਿੱਡੇ ਸੋਹਣੇ ਤਰੀਕੇ ਨਾਲ ਕਹਿ ਦਿਓ ਕਿ ਲੀਵਸ ਬਣ ਰਹੀਆਂ ਨੇ, ਜਿੱਦਾਂ ਆਪਾਂ ਕਦੇ ਸੋਚਿਆ ਵੀ ਨਹੀਂ ਸੀਗਾ ਵੀ ਇੱਕ ਫਲਾਰ ਆਪਣੀ ਇੰਨੀ ਮਦਦ ਕਰ ਸਕਦਾ। ਦੇਖੋ, ਹੋਰ ਕੋਈ ਫਲਾਰ ਇਹੋ ਜਿਹਾ ਹੈ ਨਹੀਂਗਾ ਜਿਹੜੀ ਜਿਹੜਾ ਇੱਦਾਂ ਆਪਣੀ ਪੇਂਟਿੰਗ 'ਚ ਹੈਲਪ ਕਰੇਗਾ, ਬਟ ਇਹੀ ਇੱਕ ਫਲਾਰ ਹੈ ਜਿਹੜਾ ਆਪਣੀ ਪੇਂਟਿੰਗ ਦੇ ਵਿੱਚ ਹੈਲਪ ਕਰ ਸਕਦਾ ਹੈ। ਜੇ ਆਪਾਂ ਥੋੜ੍ਹਾ ਜਿਹਾ ਦਿਮਾਗ ਲਗਾ ਕੇ ਇਹਨੂੰ ਯੂਜ਼ ਕਰਾਂਗੇ ਨਾ, ਤਾਂ ਇਹ ਬਹੁਤ ਹੈਲਪ ਕਰੇਗਾ ਆਪਣੀ। ਦੇਖੋ, ਬਿਲਕੁਲ ਸੇਮ ਟੂ ਸੇਮ ਕਲਰ ਕੀ ਹੈ, ਫਲਾਰ ਕੀ ਬਣ ਕੇ ਤਿਆਰ ਹੈ। ਜੇ ਤੁਸੀਂ ਇਹਨੂੰ ਨਾਲ ਮੈਚ ਕਰਨਾ ਪੱਤੀਆਂ ਦੇ, then ਤੁਸੀਂ ਇਹਨੂੰ ਮੈਚ ਵੀ ਕਰ ਸਕਦੇ ਹੋ। ਦੇਖੋ ਦੇਖੋ ਕਿੱਡਾ ਸੋਹਣਾ ਬਣ ਕੇ ਤਿਆਰ ਹੋ ਰਿਹਾ ਹੈ। ਤਾਂ ਹੁਣ ਮੈਂ ਤੁਹਾਨੂੰ ਇੱਕ ਹੋਰ ਤਰੀਕਾ ਦੱਸਾਂਗੀ ਜਿਹਦੇ ਨਾਲ ਤੁਸੀਂ ਇਹਨੂੰ ਥੋੜ੍ਹੀ ਜਿਹੀ ਸ਼ਾਈਨ ਦੇ ਸਕਦੇ ਹੋ, ਥੋੜ੍ਹੀ ਕਹਿ ਦਿਓ ਕਿ ਇਹਦੀ ਨੂੰ ਨਿਖਾਰ ਸਕਦੇ ਹੋ। ਥੋੜ੍ਹਾ ਜਿਹਾ ਯੈਲੋ ਕਲਰ, ਥੋੜ੍ਹਾ ਜਿਹਾ, ਬਾਹਲਾ ਨਹੀਂ, ਥੋੜ੍ਹਾ ਜਿਹਾ ਯੈਲੋ ਕਲਰ ਲੈ ਕੇ ਇਹਨਾਂ ਦੇ ਵਿੱਚ ਡਿਪ ਕਰ ਦਿਓ। ਡਿਪ ਕਰਨ ਤੋਂ ਬਾਅਦ ਥੋੜ੍ਹਾ ਥੋੜ੍ਹਾ ਇੱਦਾਂ ਫੈਲਾ ਦਿਓ ਦੂਰ ਤੱਕ, ਵੀ ਬਾਹਲਾ ਨਹੀਂ ਫੈਲਾਉਣਾ, ਮਤਲਬ ਕਿ ਬਾਹਲਾ ਨਹੀਂ ਇਹਨੂੰ ਉਹ ਬਰੱਸ਼ ਨਾਲ ਕਰਨਾ, ਤਾਂ ਫਿਰ ਜੋ ਕੀ ਹੋਊਗਾ, ਇਹਦਾ ਕੀ ਆ, ਜਿਹੜਾ ਬਲੂ ਕਲਰ ਉਹ ਫਿਰ ਤੋਂ ਉੱਪਰ ਆ ਜਾਏਗਾ ਅਤੇ ਯੈਲੋ ਕਲਰ ਫਿਰ ਤੋਂ ਦੱਬ ਜਾਏਗਾ। ਇੱਦਾਂ ਇੱਦਾਂ ਕਰਕੇ ਮਾੜਾ ਮਾੜਾ ਕੀ ਹੈ ਯੈਲੋ ਕਲਰ ਦੇ ਨਾਲ ਫਿਲਅਪ ਕਰ ਦੇਣਾ, ਜਿਹੜਾ ਕਿ ਥੋੜ੍ਹੀ ਜਿਹੀ ਸ਼ਾਈਨਿੰਗ ਕਰੇ ਯੈਲੋ ਕਲਰ ਦੇ ਨਾਲ। ਦੇਖੋ, ਤੁਹਾਡੇ ਸਾਹਮਣੇ ਹੀ ਹੈ, ਯੈਲੋ ਕਲਰ ਦੇ ਨਾਲ ਸ਼ਾਈਨ ਕਰ ਰਿਹਾ। ਦੇਖੋ ਦੇਖੋ ਕਿੱਡਾ ਸੋਹਣਾ ਕਹਿ ਦੋ ਕਿ ਬਿਲਕੁਲ ਸੇਮ ਟੂ ਸੇਮ। ਦੇਖੋ, ਜਿੱਦਾਂ ਦੀ ਇਹਦੀ ਲੁੱਕ ਹੈ, ਜਿੱਦਾਂ ਦੀ ਇਹ ਫਲਾਵਰ ਦੀ ਲੁੱਕ ਹੈ, ਉੱਦਾਂ ਦਾ ਸੇਮ ਫਲਾਵਰ ਬਣ ਕੇ ਕੀ ਆਪਣੇ ਕੋਲ ਤਿਆਰ ਹੈ। ਬਸ ਥੋੜ੍ਹਾ ਜਿਹਾ ਧਿਆਨ ਦੇਣਾ ਬਰੱਸ਼ ਦੀ ਮੂਵਮੈਂਟ 'ਤੇ।
ਬਰੱਸ਼ ਦੀ ਮੂਵਮੈਂਟ ਨਾਲ ਆਪਾਂ ਕੁਛ ਵੀ ਕਰ ਸਕਦੇ ਹਾਂ। ਹੁਣ ਤੁਸੀਂ ਦੇਖੋ, ਇੱਦਾਂ ਦੇ ਤੁਸੀਂ ਜ਼ਰੂਰੀ ਨਹੀਂ ਇੱਕ ਸਾਈਜ਼ ਦੇ ਫਲਾਰ ਲੈ ਕੇ ਸਾਰਾ ਸੂਟ ਕਰ ਦਿਓ। ਦੇਖੋ, ਆਹ ਕੀ ਮੈਂ ਫਲਾਰ ਲਿਆ ਛੋਟਾ, ਆਹ ਲੈ ਲਿਆ ਮੈਂ ਫਲਾਰ ਵੱਡਾ, ਥੋੜ੍ਹਾ ਜਿਹਾ ਵੱਡਾ ਫਲਾਰ ਲੈ ਕੇ, ਛੋਟਾ ਫਲਾਰ ਲੈ ਕੇ, ਉਸ ਤੋਂ ਛੋਟਾ ਲੈ ਕੇ, ਉਸ ਤੋਂ ਛੋਟਾ ਲੈ ਕੇ, ਬਿਲਕੁਲ ਛੋਟੂ ਜਿਹਾ ਪੱਤੀਆਂ ਲੈ ਕੇ ਉੱਦਾਂ ਵੀ ਕਰ ਸਕਦੇ ਹਾਂ ਆਪਾਂ, ਠੀਕ ਹੈ। ਅੱਜ ਮੈਂ ਤੁਹਾਨੂੰ ਇੱਕ ਪੱਤੀ ਦੇ ਨਾਲ ਵੀ, ਪੱਤੀ ਨੂੰ ਵੀ ਤਿਆਰ ਕਰਨਾ ਦੱਸਾਂਗੀ, ਇੱਕ ਲੀਫ ਨੂੰ ਆਪਾਂ ਕਿੱਦਾਂ ਬਣਾ ਸਕਦੇ ਹਾਂ। Then ਤੁਸੀਂ ਵੇਖੋ, then ਤੁਸੀਂ ਦੇਖੋ ਮੇਰੇ ਕੋਲੇ ਤਿੰਨ ਲੀਫ ਨੇ। ਬਟ ਇੱਕ ਇੱਕ ਗੱਲ ਤੁਸੀਂ ਧਿਆਨ ਨਾਲ ਮਤਲਬ ਕਿ ਯਾਦ ਰੱਖੋ ਜੇ ਵੀ ਜਿਹੜਾ ਆਹ ਲੀਫ ਹੈ ਨਾ, ਮਤਲਬ ਕਿ ਜਿਹੜੇ ਡਾਰਕ ਡਾਰਕ ਲੀਫ ਹੁੰਦੇ ਨੇ, ਜਿਹੜੇ ਕਰੜੇ ਲੀਫ ਹੁੰਦੇ ਨੇ, ਉਹ ਲੀਫ ਤੁਸੀਂ ਕਦੇ ਵੀ ਨਹੀਂ ਲੈਣੇ। ਕਿਸੇ ਵੀ ਪੇੜ ਤੋਂ ਲੀਫ ਲਓ, ਬਟ ਇੱਦਾਂ ਦੇ ਲੀਫ ਕਦੇ ਨਾ ਲਵੋ, because ਇਹ ਕੀ ਹੈ, ਹਾਰਡ ਹੁੰਦੇ ਨੇ, ਜਦੋਂ ਪੇਂਟ ਕਰਦੇ ਨੇ ਇਹ ਚਿਪਕਦੇ ਨਹੀਂ, ਇਹਦਾ ਹਾਫ ਹਿੱਸਾ ਜਿਹੜਾ ਉੱਪਰ ਹੀ ਰਹਿ ਜਾਂਦਾ, ਫਿਰ ਉਸ ਤੋਂ ਉਹਨੂੰ ਨੀਚੇ ਕਰਾਂਗੇ ਦੂਸਰੇ ਉੱਪਰ ਆ ਜੂ, ਇਹਨੂੰ ਨੀਚੇ ਕਰਾਂਗੇ ਦੂਸਰਾ ਉੱਪਰ ਆ ਜੂ। ਬਟ ਜਿਹੜੇ ਕਿ ਆਹ ਲੀਫ ਹੁੰਦੇ ਨੇ ਇਹ ਬਿਲਕੁਲ ਸੋਫਟ ਹੁੰਦੇ ਨੇ, ਇਹਨਾਂ ਨੂੰ ਜਿੱਥੇ ਚਿਪਕਾਤਾ ਇਹਨੇ ਉੱਥੇ ਚਿਪਕ ਜਾਣਾ ਹੁੰਦਾ ਗਾ, ਮਤਲਬ ਕਿ ਉੱਪਰ ਨੀਚੇ ਨਹੀਂ ਹੁੰਦੇ ਹੈਗੇ। ਥੋੜ੍ਹਾ ਬਹੁਤ ਜੇ ਤੁਸੀਂ ਨਹੀਂ, ਮਤਲਬ ਕਿ ਤੁਹਾਡੇ ਫਿਰ ਵੀ ਲੀਫ ਨਹੀਂ ਕੰਮ ਕਰ ਰਹੇ, ਤਾਂ ਤੁਸੀਂ ਉਹਨੂੰ ਪ੍ਰੈਸ ਕਰਕੇ ਵੀ ਸਿੱਧੇ ਕਰ ਸਕਦੇ ਹੋ, ਜਿਹਦੇ ਨਾਲ ਕੀ ਹੈ ਵੀ ਉਹ ਸਿੱਧੇ ਸਿੱਧੇ ਹੋ ਜਾਣਗੇ ਤਾਂ ਤੁਹਾਨੂੰ ਪੇਂਟਿੰਗ ਕਰਨ ਦੇ ਵਿੱਚ ਬਿਲਕੁਲ ਵੀ ਪ੍ਰੋਬਲਮ ਨਹੀਂ ਫੇਸ ਕਰਨੀ ਪਵੇਗੀ। Then ਫਲਾਰ ਦਾ ਮੈਂ ਤੁਹਾਨੂੰ ਦੱਸ ਚੁੱਕੀ ਹਾਂ। ਹੁਣ ਆਪਾਂ ਕਰਾਂਗੇ ਪੱਤੀਆਂ ਨੂੰ ਪੇਂਟ। ਪੱਤੀਆਂ ਨੂੰ ਕਿੱਦਾਂ ਪੇਂਟ ਕਰਨਾ, then ਇਹਦੇ ਵਾਸਤੇ ਕੀ ਲਵਾਂਗੇ ਆਪਾਂ, dark green and light green, ਜਿਹੜਾ ਕਿ ਆਪਾਂ ਸ਼ੁਰੂ ਤੋਂ ਲੈਂਦੇ ਹੀ ਹੁੰਦੇ ਹੈਗੇ। Then ਨਾਲ ਥੋੜ੍ਹਾ ਯੈਲੋ ਕਲਰ ਰੱਖ ਲਵਾਂਗੇ, ਜਿਹੜਾ ਕਿ ਆਪਣੀ ਹੈਲਪ ਕਰੇਗਾ ਥੋੜ੍ਹਾ ਜਿਹਾ ਅਟਰੈਕਟਿਵ ਲੀਫ ਬਣਾਉਣ ਲਈ। Then ਚਲੋ ਪਹਿਲਾਂ ਆਪਾਂ ਛੋਟੂ ਜਿਹੇ ਲੀਫ ਤੋਂ ਸਟਾਰਟ ਕਰਦੇ ਹਾਂਗੇ। ਡੱਬੀਆਂ ਨੂੰ ਖੋਲ੍ਹ ਲੈਂਦੇ ਹਾਂ and this one also, and then ਹੁਣ ਆਪਾਂ ਨੂੰ ਫਿਲਅਪ ਕਰਦੇ ਹਾਂ। ਦੇਖੋ, ਥੋੜ੍ਹੇ ਥੋੜ੍ਹੇ ਜਗ੍ਹਾਵਾਂ 'ਤੇ ਕੀ ਕਰ ਦਿਓ, ਡਾਰਕ ਗ੍ਰੀਨ ਲਗਾ ਦਿਓ। ਥੋੜ੍ਹੇ ਥੋੜ੍ਹੀਆਂ ਜਗ੍ਹਾਵਾਂ 'ਤੇ ਡਾਰਕ ਗ੍ਰੀਨ ਲਗਾ ਕੇ ਫੁੱਲ ਅਪ ਕਰ ਦਿਓ, ਇਹਨੂੰ ਫਿਲਅਪ ਕਰ ਦਿਓ। Then ਥੋੜ੍ਹਾ ਜਿਹਾ ਲਾਈਟ ਗ੍ਰੀਨ ਲੈ ਕੇ ਉਹਦੇ ਨਾਲ ਫਿਲਅਪ ਕਰ ਦਿਓ, ਜਿਹੜਾ ਕਿ ਦੇਖੋ ਕਲਰ ਵੀ ਹੁਣ ਤੁਸੀਂ ਦੇਖੋ ਛੋ ਜਿਹੜੇ ਇਸ ਇਹਦੇ ਉੱਪਰ ਕੀ ਕਲਰ ਵੀ ਰੁਕ ਰਿਹਾ ਹੈ ਪੂਰਾ, ਕੀ ਹੈ ਲੀਫ ਕੀ ਆ ਭਰ ਗਿਆ ਕਲਰ ਦੇ ਨਾਲ। ਹੁਣ ਤੁਸੀਂ ਖੁਦ ਦੇਖ ਸਕਦੇ ਹੋ। ਇਹਦੇ ਵਿੱਚ ਮੈਨੂੰ ਲੱਗਦਾ ਆਪਾਂ ਨੂੰ ਬਰੱਸ਼ ਕਰਨ ਦੀ ਵੀ ਲੋੜ ਨਹੀਂ ਪੈਣੀ, ਬਟ ਆਪਾਂ ਕਰਾਂਗੇ ਅਟਰੈਕਟਿਵ ਬਣਾਉਣ ਦੇ ਲਈ। ਦੇਖੋ, ਬਾਕੀ ਫਲਾਰ ਨੂੰ ਜਦੋਂ ਚਿਪਕਾਇਆ ਉਸ ਤੋਂ ਬਾਅਦ ਹੀ ਨਤੀਜਾ ਮਿਲੇਗਾ ਵੀ ਕੀ ਹੁੰਦਾ। Then ਹੁਣ ਕੀ ਕਰਨਾ ਆਪਾਂ, ਇਹਨੂੰ ਇੱਦਾਂ ਕਰਕੇ ਡਿੱਬੀਆਂ ਨੂੰ ਸਾਈਡ 'ਤੇ ਕਰ ਦਿੰਦੇ ਹੈਗੇ, ਇੱਦਾਂ ਕਰਕੇ ਇਹਦੀ ਸਾਈਡ 'ਤੇ। ਚਲੋ ਜੀ, ਹੁਣ ਆਪਾਂ ਇਹਨੂੰ ਨੀਚੇ ਨੂੰ ਡੰਪ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿੰਨਾ ਸਮੂਥਲੀ ਆਪਾਂ ਇਹ ਨਾ ਵਰਕ ਕਰ ਸਕਦੇ ਹਾਂ।
ਦੇਖੋ, ਜਿੱਥੇ ਆਪਾਂ ਇਹਨੂੰ ਚਿਪਕਾਉਣਾ ਚਾਹੀਏ ਉੱਥੇ ਹੀ ਚਿਪਕ ਜਾਏਗਾ, ਮਤਲਬ ਕਿ ਇੱਧਰ ਉੱਧਰ ਨਹੀਂ ਹੋਏਗਾ। ਜਿਹੜਾ ਹੁਣ ਕਿ ਥੋੜ੍ਹੇ ਕੁ ਟਾਈਮ ਲਈ ਇਹਨੂੰ ਇੱਦਾਂ ਇੱਦਾਂ ਹੀ ਕਰੀ ਚੱਲੋ, ਤਾਂ ਕਿ ਜਿਹੜਾ ਇਹਦੇ ਪੱਤੇ ਦੇ ਉੱਪਰ ਆਪਾਂ ਕਲਰ ਕੀਤਾ ਸੀ ਉਹ ਸਾਰਾ ਕਲਰ ਕੀ ਆ ਕੱਪੜੇ ਨੂੰ ਚਿਪਕ ਜਾਵੇ। ਲਓ ਜੀ, ਆਪਣਾ ਕੀ ਲੀਫ ਸਾਰਾ ਕੀ ਚਿਪਕ ਚੁੱਕਿਆ। ਜਿਹਦੀ ਕੋਈ ਆਪਾਂ ਨੂੰ ਪ੍ਰੋਬਲਮ ਹੁੰਦੀ ਆ ਵੀ ਲੀਫ ਜਿਹੜੇ ਕਿ ਚਿਪਕਦੇ ਨਹੀਂਗੇ, ਇੱਦਾਂ ਹੁੰਦੇ, ਇੱਦਾਂ ਹੁੰਦੇ, ਫਲਾਨਾ ਹੁੰਦਾ, ਬਟ ਆਪਾਂ ਨੂੰ ਹੁਣ ਉਹਦੀ ਵੀ ਟੈਨਸ਼ਨ ਕਰਨ ਦੀ ਲੋੜ ਨਹੀਂ, ਉਹਦਾ ਵੀ ਮੈਂ ਸੋਲਿਊਸ਼ਨ ਲੈ ਆਂਦਾ। ਪਹਿਲਾਂ ਤੁਸੀਂ ਇੱਦਾਂ ਲੀਫ ਬਣਾ ਕੇ ਦੇਖੋ, ਇੱਦਾਂ ਲੀਫ ਬਣਾ ਕੇ ਕਲਰ ਕਲਰ ਦੇ ਨਾਲ ਹੁਣ ਤੁਹਾਨੂੰ ਕੀ ਇੱਕ ਸ਼ੇਡ ਮਿਲ ਗਈ ਆ, ਇੱਕ ਸ਼ੇਡ ਕੀ ਤੁਹਾਨੂੰ ਮਿਲ ਚੁੱਕੀ ਹੈ। Then ਹੁਣ ਤੁਸੀਂ ਕੀ ਕਰੋ, ਇਹਨੂੰ ਕਲਰ ਜਿੱਦਾਂ ਦਾ ਲੀਫ ਬਣਿਆ ਹੋਇਆ ਉੱਦਾਂ ਦਾ ਹੀ ਕਰ ਦਿਓ। ਦੇਖੋ, ਬਹੁਤ ਕਲਰ ਜਿਹੜਾ ਕੀ ਸੀ ਕੱਪ, ਮੈਂ ਕਲਰ ਬਰੱਸ਼ ਦੇ ਉੱਪਰ ਬਿਲਕੁਲ ਕਲਰ ਨਹੀਂ ਹੈਗਾ ਗਾ, ਜਿੱਦਾਂ ਜਿਹੜਾ ਕਲਰ ਪੱਤੇ ਤੋਂ ਆਇਆ ਆਪਣੇ ਕੋਲੇ ਉਹੀ ਕਲਰ ਮੈਂ ਇਹਦੇ 'ਤੇ ਯੂਜ਼ ਕਰ ਰਹੀ ਹਾਂ। ਹੁਣ ਉਹਨੂੰ ਦੂਰ ਦੂਰ ਤੱਕ ਫੈਲਾ ਰਹੀ ਹਾਂ ਤਾਂ ਕਿ ਜਿਹੜਾ ਕਿ ਚੰਗੀ ਤਰ੍ਹਾਂ ਫੈਲ ਜਾਵੇ। ਦੇਖੋ, ਉੱਪਰਲੀ ਟਾਂ ਉੱਪਰਲੀ ਵਾਸਤੇ ਟਾਹਣੀ ਵਾਸਤੇ ਆਪਾਂ ਕੀ ਲੈ ਲਿਆ, ਛੋਟੂ ਬਰੱਸ਼। ਛੋਟੂ ਬਰੱਸ਼ ਕੀ ਕਾਹਦੇ ਵਾਸਤੇ ਹੁੰਦਾ, ਬਰੀਕ ਕੰਮ ਕਰਨ ਵਾਸਤੇ। Then ਤੁਸੀਂ ਦੇਖ ਸਕਦੇ ਹੋ ਕਿ ਇਹ ਕਿੰਨਾ ਸਮੂਥਲੀ ਕੰਮ ਕਰਵਾ ਰਿਹਾ ਮੇਰੇ ਤੋਂ। ਮੈਂ ਸਮੂਥਲੀ ਕੰਮ ਕਰ ਰਹੀ ਹਾਂ ਛੋਟੂ ਜਿਹੇ ਬਰੱਸ਼ ਨਾਲ। ਤੁਸੀਂ ਵੀ ਇੱਦਾਂ ਦੇ ਬਰੱਸ਼ ਬਾਏ ਕਰਨੇ ਸ਼ੁਰੂ ਕਰ ਦਿਓ, because painting ਕਰਨ ਲਈ ਜਿੰਨੇ ਬਰੱਸ਼ ਹੋਣ ਉਨੇ ਹੀ ਥੋੜ੍ਹੇ ਹੁੰਦੇ ਨੇ। Then ਹੁਣ ਕੀ ਕਰਾਂਗੇ ਆਪਾਂ, ਥੋੜ੍ਹਾ ਜਿਹਾ ਕਲਰ ਲੈ ਕੇ ਅਤੇ ਇਹਨੂੰ ਥੋੜ੍ਹਾ ਜਿਹਾ ਅਟਰੈਕਟਿਵ ਬਣਾ ਦਾਂਗੇ। ਹਾਂ, ਜੇ ਤੁਸੀਂ ਵੀਡੀਓਜ਼ ਪਾਉਂਦੇ ਹੋ ਤਾਂ ਤੁਹਾਨੂੰ ਉਸ ਤੋਂ ਵੀ ਜ਼ਿਆਦਾ ਕਹਿ ਦਿਓ ਕਿ ਕਲਰ ਚਾਹੀਦਾ, ਆਹ ਬਰੱਸ਼ ਚਾਹੀਦੇ ਨੇ, ਕਲਰ ਵੀ ਬਹੁਤ ਜ਼ਿਆਦਾ ਚਾਹੀਦੇ ਨੇ, because ਆਪਣੇ ਜਿਹੜੇ ਵੀਡੀਓ ਬਣਾਉਣ ਵਾਸਤੇ ਜਸਟ ਕਲਰ ਵੇਸਟ ਬਹੁਤ ਹੁੰਦੇ ਨੇ, ਬਟ ਜੇ ਆਪਾਂ ਉਹੀ ਥੋੜ੍ਹੇ ਜਿਹੇ ਸਮਾਰਟਲੀ ਯੂਜ਼ ਕਰਾਂਗੇ then ਉਹ ਵੀ ਆਪਣੀ ਪ੍ਰੋਬਲਮ ਕੀ ਸੋਲਵ ਹੋ ਸਕਦੀ ਹੈ। ਦੇਖੋ, ਹੁਣ ਤੁਸੀਂ ਦੇਖੋ ਕਿੱਡਾ ਸੋਹਣਾ ਬਣ ਕੇ ਕੀ ਹੈ ਤਿਆਰ ਹੈ ਇਹ। ਇੱਕ ਮੈਂ ਲੀਫ ਹੋਰ ਬਣਾਉਂਦੀ ਹਾਂ, ਜਿਹੜਾ ਕੀ ਹੈ ਮੈਂ ਸਿੱਧਾ ਹੀ ਬਣਾਵਾਂਗੀ। ਦੇਖੋ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ, ਬਿਨਾਂ ਲੀਫ ਤੋਂ, ਬਿਨਾਂ ਉਹ ਤੋਂ ਲੀਫ ਦੀ ਹੈਲਪ ਤੋਂ ਬਿਨਾਂ ਆਪਾਂ ਹੈਂਡ ਨਾਲ ਪੇਂਟਿੰਗ ਇੱਕ ਲੀਫ ਬਣਾ ਚੁੱਕੇ ਹਾਂ, ਇੱਕ ਲੀਫ ਆਪਾਂ ਲੀਫ ਦੇ ਨਾਲ ਹੀ ਬਣਾ ਚੁੱਕੇ ਹਾਂ। Then ਤੁਹਾਨੂੰ ਕਿਹੜਾ ਸਭ ਤੋਂ ਵਧੀਆ ਲੱਗਿਆ ਕਮੈਂਟ 'ਚ ਜ਼ਰੂਰ ਦੱਸਿਓ। ਕਮੈਂਟ ਕਰਨ ਦੇ ਕੋਈ ਪੈਸੇ ਨਹੀਂ ਲੱਗਦੇ, ਪਲੀਜ਼ ਇਹਨਾਂ ਦੋਵਾਂ ਵਿੱਚੋਂ ਕਿਹੜਾ ਬੈਟਰ ਹੈ ਇਹ ਜ਼ਰੂਰ ਦੱਸਿਓ। ਅਤੇ ਮੇਰੇ ਫਲਾਰ ਤੁਹਾਨੂੰ ਕਿੱਦਾਂ ਦੇ ਲੱਗੇ, ਮੇਰਾ ਆਈਡੀਆ ਕਿੱਦਾਂ ਦਾ ਲੱਗਿਆ। ਸਿਰਫ ਇੱਕ ਮਾਮੂਲੀ ਫਲਾਰ ਨਾਲ ਆਪਾਂ ਐਡੀ ਸੋਹਣੀ ਪੇਂਟ ਕਰ ਸਕਦੇ, ਐਡਾ ਸੋਹਣਾ ਫਲਾਰ ਬਣਾ ਸਕਦੇ ਹਾਂ, ਤਾਂ ਤੁਸੀਂ ਇਹ ਵੀ ਜ਼ਰੂਰ ਮੈਨੂੰ ਕਮੈਂਟਾਂ 'ਚ ਦੱਸਿਓ ਜੀ। ਪਲੀਜ਼ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ, ਕਿਉਂਕਿ ਮੈਨੂੰ ਬਹੁਤ ਲੋੜ ਹੈ ਸਬਸਕ੍ਰਾਈਬਰਸ ਦੀ।
ਪਲੀਜ਼ ਮੇਰੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ, because ਇਹਦੇ ਵਿੱਚ ਬਹੁਤ ਹੀ ਚੀਜ਼ਾਂ ਹੁੰਦੀਆਂ ਨੇ ਐਵੇਂ ਦੀਆਂ ਜਿਹੜੀਆਂ ਤੁਹਾਨੂੰ ਸੁਣਨੀਆਂ ਚਾਹੀਦੀਆਂ ਨੇ। ਤਾਂ ਮੈਂ ਬਸ ਦੋ ਕੁ ਘੰਟਿਆਂ ਤੱਕ ਇੱਕ ਹੋਰ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਆਵਾਂਗੀ, ਇੱਕ ਹੋਰ ਵੀਡੀਓ ਆਪਣੀ ਅਪਲੋਡ ਕਰਾਂਗੀ। ਪਲੀਜ਼ ਤੁਸੀਂ ਵੇਟ ਕਰਿਆ ਕਰੋ ਮੇਰੀ ਵੀਡੀਓ the, because ਮੇਰੀ ਵੀਡੀਓ ਨੂੰ ਸ਼ੁਰੂ ਤੋਂ ਲਾਸਟ ਤੱਕ ਜ਼ਰੂਰ ਦੇਖਿਆ ਕਰੋ। ਬਹੁਤ ਚੀਜ਼ਾਂ ਹੁੰਦੀਆਂ ਨੇ ਇਹੋ ਜਿਹੀਆਂ ਜਿਹੜੀਆਂ ਤੁਸੀਂ ਸੁਣ ਸਕਦੇ ਹੋ, ਜਿਹੜੇ ਤੁਸੀਂ ਯੂਜ਼ ਕਰ ਸਕਦੇ ਹੋ, ਜਿਹੜੇ ਤੁਸੀਂ ਸਮਝ ਸਕਦੇ ਹੋ, ਅਤੇ ਤੁਸੀਂ ਇਹਨੂੰ ਪ੍ਰੈਕਟਿਸ ਜ਼ਰੂਰ ਕਰਿਓ। ਇੱਕ ਵਾਰੀ ਇਹਨੂੰ ਆਪਣੇ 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 ਆਪ ਟਰਾਈ ਕਰਕੇ ਜ਼ਰੂਰ ਦੇਖਿਓ, ਬਹੁਤ ਹੀ ਸੋਹਣੀ ਚੀਜ਼ ਬਣ ਜਾਵੇਗੀ ਤੁਹਾਡੇ ਤੁਹਾਡੇ ਕੋਲੋਂ। ਆਹ ਮੈਂ ਥੋੜ੍ਹੀ ਜਿਹੀ ਵੀਡੀਓ ਕਰਕੇ, ਮਤਲਬ ਆਹ ਮੈਂ ਪਹਿਲਾਂ ਹੀ ਬਣਾ ਲਿਆ ਸੀਗਾ, ਆਰਾਮ ਨਾਲ ਬਣਾਇਆ ਸੀ, ਬਟ ਥੋੜ੍ਹਾ ਜਿਹਾ ਵੀਡੀਓ ਕਰਕੇ ਥੋੜ੍ਹਾ ਜਿਹਾ ਹੋ ਗਿਆ ਫਲੋਪ, ਬਟ ਸੋਹਣਾ ਬਹੁਤ ਬਣਿਆ। ਥੋੜ੍ਹੀ ਯੈਲੋ ਸ਼ੇਡ ਵਿੱਚ ਆ ਰਹੀ ਹੈ। ਆਹ ਵੇਖੋ ਫਲਾਰ, ਇਹ ਵੀ ਬਿਲਕੁਲ ਸੇਮ ਇੱਦਾਂ ਹੀ ਆਪਾਂ ਫਲਾਰ ਨਾਲ ਬਣਾਇਆ ਹੋਇਆ ਹੈ। ਮਤਲਬ ਕਿ ਜਿਹੜੇ ਆਹ ਵਾਲੇ ਫਲਾਰ ਨਾਲ ਆਹ ਵਾਲੇ ਫਲਾਰ ਨਾਲ ਬਣਾ ਚੁੱਕੀ ਹਾਂ ਮੈਂ ਇਹ। ਇਹ ਮੈਂ ਇੱਕ ਸੂਟ ਵੀ ਪੇਂਟ ਇਹ ਫਲਾਰ ਨਾਲ ਕਰ ਚੁੱਕੀ ਹਾਂ। ਇਹਦੀ ਲੀਵਸ ਦੇ ਨਾਲ ਮੈਂ ਇੱਕ ਕਸਟਮਰ ਦਾ ਸੂਟ ਵੀ ਪੇਂਟ ਕਰ ਚੁੱਕੀ ਹਾਂ। Then ਤੁਸੀਂ ਪਲੀਜ਼ ਇਹਨੂੰ ਇਗਨੋਰ ਨਾ ਕਰਿਆ ਕਰੋ, ਟਰਾਈ ਕਰਕੇ ਜ਼ਰੂਰ ਦੇਖਿਓ, because ਇਹ ਮੇਰੀ ਕਹਿ ਦਿਓ ਕਿ ਮੇਰੀ ਮਿਹਨਤ ਹੀ ਆ ਜਿਹੜੀ ਮੈਂ ਇੱਦਾਂ ਸੋਚ ਕੇ ਅਤੇ ਤੁਹਾਨੂੰ ਮੈਂ ਕਰ ਕਰ ਦਿੰਦੀ ਹੈਗੀ ਤੁਹਾਡੇ ਸਾਹਮਣੇ ਪੇਸ਼। Then please next time ਜ਼ਰੂਰ ਆਵਾਂਗੇ ਅਤੇ ਨਵੀਂ ਨਵੀਂ ਵੀਡੀਓਜ਼ ਲੈ ਕੇ ਆਉਂਦੀ ਰਹਿੰਦੀ ਹਾਂ ਮੈਂ। Then please ਮੇਰੀਆਂ ਫੁੱਲ ਵੀਡੀਓਜ਼ ਜ਼ਰੂਰ ਦੇਖਿਆ ਕਰੋ। Bye bye.